ਬਹੁਤ ਪਰੇਸ਼ਾਨ ਆ ਅਸੀਂ ਤਾਂ ਇਹਨਾਂ ਤੋਂ। ਇੰਨਾ ਹੈਵੀ ਟੋਲ ਦੇ ਕੇ ਫਿਰ ਵੀ ਦੇਖ ਲਓ, ਸਾਨੂੰ ਬਾਰਾਂ ਮਿੰਟ ਹੋ ਗਏ ਪਿੱਛੋਂ ਇੱਥੇ ਤਾਈਂ, ਹਾਲੇ ਪਹੁੰਚੇ ਨਹੀਂ ਹੈ। ਪੈਣੀ ਹੈ, ਧਰਨੇ ਪ੍ਰਦਰਸ਼ਨ ਕਰਾਂਗੇ ਅਸੀਂ ਇੱਥੇ, ਧਰਨੇ ਵੀ ਦੇਵਾਂਗੇ ਇਹਨਾਂ ਦੇ ਖਿਲਾਫ।
ਹੂੰ
ਲੁੱਟ ਮਚਾਈ ਹੋਈ ਹੈ ਇਹਨਾਂ ਨੇ।
ਪਿੱਛੇ ਸਰਕਾਰ ਜਿਹੜੀ ਕੀ ਆ ਉਦਾਂ ਡਰਾਮੇ ਕਰਦੀ ਕਿ ਅਸੀਂ ਟੋਲ ਟੈਕਸ ਬੰਦ ਕਰਦੇ, ਪਰ ਇਹਦਾ ਰੇਟ ਵਧਾਈ ਜਾਂਦੇ ਆ।
ਇਹ ਮਹਾਰਾਜ ਮਹਾਰਾਜ ਗਰੀਬਾਂ ਨੂੰ ਮਾਰਨਾ, ਜਿੱਦਾਂ ਮਰਜ਼ੀ ਮਾਰ ਦੇਣ।
ਤੇ ਹੁਣ ਪੰਜ ਪਰਸੈਂਟ ਜਿਹੜਾ ਹੋਰ ਵਧਾਤਾ, ਸਮਝ ਲਓ ਸੌ ਰੁਪਏ ਪਿੱਛੇ ਪੰਜ ਰੁਪਏ ਹੋਰ ਵਧਾਤੇ ਇਹਨਾਂ ਨੇ।
ਇਹਦਾ ਧੱਕਾ ਹੀ ਹੈ ਜੀ ਸਰਕਾਰ ਦਾ, ਵਿੱਚੇ ਵਿੱਚ ਸਾਰੇ ਰਲੇ ਪਏ ਆ ਜੀ। ਇਹ ਧੱਕਾ ਜੀ ਪ- ਸਰਕਾਰ ਦਾ ਜੀ। ਕੀ ਕਰ ਸਕਦੇ, ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਜੀ। ਇਹਦੇ ਤਕੜੇ ਦਾ ਵਾਹ ਪੈਂਦਾ ਜਿਹਦੇ।
ਟੋਲ ਦਾ ਰੇਟ ਪੰਜ ਪਰਸੈਂਟ ਹੁਣ ਹੋਰ ਵਧਣ ਲੱਗਿਆ, ਕੀ ਕਹਿਣਾ ਚਾਹੋਗੇ?
ਹੋਰ ਪਤਾ ਲੱਗਿਆ ਟਰਾਂਸਪੋਰਟ ਫੇਲ ਆ, ਪਹਿਲੇ ਨਹੀਂ ਸਾਡੇ ਕਿਰਾਏ ਭਾੜੇ ਪੂਰੇ ਹੋ ਰਹੇ।
ਭਾਜੀ, ਰੇਟ ਪੰਜ ਪਰਸੈਂਟ ਜਿਹੜੇ ਟੋਲ ਤੇ ਹੋਰ ਵਧਾ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਮਾੜੀ ਗੱਲ ਆ, ਅੱਗੇ ਅਗਲੇ ਰੇਟ ਤਾਂ ਘੱਟ ਆ, ਅੱਗੇ ਰੇਟ ਤਾਂ ਧੂੰਆਂ ਕੱਢੀ ਜਾਂਦੇ ਆ।
ਹੂੰ ਪਹਿਲਾਂ ਹਾਂ
ਰੇਟ ਬਹੁਤ ਆ ਜੀ, ਲੱਕ ਤੋੜਿਆ ਪਿਆ ਜੀ ਕਿਤੇ ਡਰਾਈਵਰਾਂ ਦਾ, ਕੁਛ ਪੱਲੇ ਨਹੀਂ ਪੈਂਦਾ ਪਿਆ ਜੀ। ਸਰਕਾਰਾਂ ਨੇ ਵੀ ਲੱਕ ਤੋੜਿਆ ਪਿਆ ਜੀ। ਟੈਕਸਾਂ 'ਚ ਕਿਤੇ ਹੁਣ ਟੈਕਸ ਵਧਾਤੇ ਜੀ, ਖਰਚੇ ਹੋਰ ਵਧਾਤੇ ਜੀ।
ਬਹੁਤ ਮਾੜਾ ਹਾਲ ਹੈ, ਪਹਿਲੇ ਨਹੀਂ ਪੈਸਾ ਬਚਦਾ ਸਾਨੂੰ ਤਾਂ।
ਤੰਗ ਹੋਏ ਪਏ ਆ ਮਤਲਬ ਹਨਾ।
ਬਹੁਤ ਤੰਗ ਹੋਏ ਪਏ ਆ ਜੀ।
ਪਹਿਲੇ ਨਹੀਂ ਕੁਝ ਬਚਦਾ ਤੇ ਹੋਰ ਰੇਟ ਵਧਾਈ ਜਾ ਰਹੇ ਆ ਨਾ।
ਹਾਂ, ਜਿਹੜਾ ਥੋੜਾ ਬਹੁਤ ਗੁੰਜਾਇਸ਼ ਸੀ ਬਚਣ ਦੀ, ਉਹ ਵੀ ਗਈ। ਆਖਿਰ ਗੱਡੀਆਂ ਛੱਡਣੀਆਂ ਪੈਣੀਆਂ। ਅਗਰ ਇਸ ਤਰ੍ਹਾਂ ਠੀਕ ਹੈ, ਰੋਡ ਬਣ ਕੇ ਸੁਵਿਧਾ ਹੋ ਰਹੀ ਹੈ, ਭਈ ਇਤਨਾ ਵਜ਼ਨ ਤਾਂ ਨਾ ਪਾਓ ਪਬਲਿਕ ਤੇ।
ਪਹਿਲੇ ਤਾਂ ਗੱਡੀਆਂ ਵਾਲੇ ਤਾਂ ਪਹਿਲੇ ਹੀ ਮਰੇ ਹੋਏ ਨੇ, ਰਹਿੰਦੇ ਖੁੰਦੇ ਹੋਰ ਮਾਰ ਦੇਣਗੇ ਇਹ ਬਸ।
ਹੂੰ ਪਹਿਲਾਂ ਕਿੰਨੇ ਪੈਸੇ ਲੈਂਦੇ ਸੀ ਇੱਥੇ ਤੁਹਾਡੇ ਤੋਂ?
ਪਹਿਲਾਂ ਸੱਠ ਰੁਪਏ ਤੋਂ ਸ਼ੁਰੂ ਹੋਇਆ ਇਹ ਕੰਮ, ਆਹ ਹੁਣ ਦੇਖ ਲਓ ਸਾਢੇ ਤਿੰਨ ਸੌ, ਪੌਣੇ ਚਾਰ ਸੌ ਦੇ ਗੇੜ ਹੋਇਆ।
ਅੱਛਾ ਜੀ, ਤੇ ਹੁਣ ਹੁਣ ਲੁਧਿਆਣਾ ਵਾਸੀਆਂ ਵਾਸਤੇ ਇੱਕ ਵੱਡੀ ਅਪਡੇਟ ਜਿਹੜੀ ਲੈ ਕੇ ਆਏ ਆ, ਤੁਹਾਨੂੰ ਦੱਸ ਦਈਏ ਕਿ ਜਿਹੜਾ ਟੋਲ ਟੈਕਸ ਲੁਧਿਆਣੇ ਦਾ ਸਭ ਤੋਂ ਮਹਿੰਗਾ ਟੋਲ ਟੈਕਸ ਗਿਣਿਆ ਜਾਣਾ, ਉਸੇ ਜਗ੍ਹਾ ਦੇ ਉੱਤੇ ਖੜੇ ਹੋਏ ਆ। ਤਾਂ ਇੱਕ ਜਿਹੜੀ ਵੱਡੀ ਅਪਡੇਟ ਇਹ ਨਿਕਲ ਕੇ ਆ ਰਹੀ ਹੈ ਕਿ ਇਸ ਦੇ ਜਿਹੜੇ ਰੇਟ ਨੇ ਉਹ ਤਾਂ ਪਹਿਲਾਂ ਹੀ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਗਿਣੇ ਜਾਂਦੇ ਨੇ, ਪਰ ਹੁਣ ਇਸ ਦਾ ਜਿਹੜਾ ਹੋਰ ਬੜੋਤਰੀ ਕੀਤੀ ਗਈ ਹੈ, ਜਿਹੜੇ ਟੋਲ ਦੇ ਰੇਟ ਨੇ ਹੋਰ ਵਧਾ ਦਿੱਤੇ ਗਏ ਨੇ। ਤਾਂ ਜਿਹੜੀ ਅਹਿਮ ਖਬਰ ਹੈ ਤੁਹਾਡੇ ਤੱਕ ਲੈ ਕੇ ਪਹੁੰਚੇ ਨੇ ਕਿ ਜਿਹੜਾ ਲੁਧਿਆਣਾ ਦਾ ਟੋਲ ਟੈਕਸ ਹੈ, ਲਾਡੋਵਾਲ ਟੋਲ ਪਲਾਜ਼ਾ ਹੈਗਾ, ਇਸ ਦੇ ਜਿਹੜੇ ਟੋਲ ਰੇਟਸ ਨੇ, ਯਾਨੀ ਕਿ ਜੋ ਇੱਥੇ ਪੈਸੇ ਤੁਹਾਡੇ ਲੱਗਦੇ ਨੇ ਜੇਕਰ ਤੁਸੀਂ ਲੁਧਿਆਣੇ ਦੇ ਵਿੱਚੋਂ ਬਾਹਰ ਜਾਣਾ ਜਾਂ ਜੇਕਰ ਤੁਸੀਂ ਲੁਧਿਆਣੇ ਦੇ ਵਿੱਚ ਐਂਟਰ ਕਰਨਾ, ਤੁਹਾਨੂੰ ਇੱਕ ਜਿਹੜੀ ਫੀਸ ਪੇ ਕਰਨੀ ਪੈਂਦੀ ਹੈ, ਟੋਲ ਪਲਾਜ਼ਾ ਦੀ ਫੀਸ ਪੇ ਕਰਨੀ ਪੈਂਦੀ ਹੈ। ਤਾਂ ਜਿੱਥੇ ਤੁਹਾਨੂੰ ਤਕਰੀਬਨ ਜਿੱਦਾਂ ਜੇ ਆਪਾਂ ਐਸਟੀਮੇਟ ਲਾ ਕੇ ਦੇਖੀਏ, ਜੇਕਰ ਤੁਸੀਂ ਪਹਿਲਾਂ ਸੌ ਰੁਪਏ ਜਮ੍ਹਾਂ ਇੱਥੇ ਫੀਸ ਪੇ ਕਰਦੇ ਸੀ, ਤੁਹਾਨੂੰ ਹੁਣ ਉਸ ਦੇ ਵਿੱਚ ਜਿਹੜੀ ਕੀ ਹੈ ਹੋਰ ਪੈਸੇ ਜਿਹੜੇ ਦੇ- ਦੇਣੇ ਪੈਣਗੇ ਤੁਹਾਨੂੰ, ਪੰਜ ਪਰਸੈਂਟ ਜਿਹੜੀ ਫੀਸ ਹੈ ਹੋਰ ਵਧਾ ਦਿੱਤੀ ਗਈ ਹੈ। ਜਿਵੇਂ ਕਿ ਅਸੀਂ ਡਰਾਈਵਰਾਂ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਟਰੱਕ ਡਰਾਈਵਰ ਨੇ, ਟੈਕਸੀ ਡਰਾਈਵਰ ਨੇ, ਉਹ ਦੱਸ ਰਹੇ ਨੇ ਵੀ ਕਿਵੇਂ ਪਹਿਲਾਂ ਇੰਨੇ ਜ਼ਿਆਦਾ ਪੈਸੇ ਪਹਿਲਾਂ ਹੀ ਜ਼ਿਆਦਾ ਨੇ ਤੇ ਹੁਣ ਜਿਹੜਾ ਕੀ ਹੈ ਹੋਰ ਪੰਜ ਪਰਸੈਂਟ ਦਾ ਵਾਧਾ ਜਿਹੜਾ ਇਹਨਾਂ ਨੇ ਕਰ ਦਿੱਤਾ। ਤੇ ਹੋਰ ਟਰੱਕ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੀ,
ਸਰ, ਹੁਣ ਇੱਕ ਅਪ੍ਰੈਲ ਤੋਂ ਟੋਲ ਦੇ ਰੇਟ ਪੰਜ ਪਰਸੈਂਟ ਹੋਰ ਵਧ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਤਾਂ ਗਲਤ ਹੋ ਰਿਹਾ ਜੀ। ਟੋਲ ਅੱਗੇ ਬਹੁਤ ਬਹੁਤ ਜ਼ਿਆਦਾ ਹੋ ਰਿਹਾ ਔਰ ਕਿੰਨਾ ਟੋਲ ਵਧੇਗਾ, ਕਿੰਨਾ ਬੰਦਾ ਕੀ ਕਮ- ਭਾੜੇ ਘੱਟ ਹੋ ਗਏ ਹੈ, ਪੈਸਾ ਮਿਲ ਨਹੀਂ ਰਿਹਾ, ਟੋਲ ਵਧ ਰਿਹਾ, ਰੋਡ ਹਰ ਚੀਜ਼ ਦਾ ਖਰਚਾ ਵਧ ਰਿਹਾ।
ਹੂੰ ਹੂੰ
ਤਾਂ ਇਸ ਤਰ੍ਹਾਂ ਹਰ ਪਰ- ਅਹ ਮਹੀਨੇ ਬੜਾ ਵਧਾਈ ਜਾਣਗੇ ਤਾਂ ਕੀ ਬਚਣਾ ਗੱਡੀ ਵਾਲੇ ਨੂੰ?
ਪਹਿਲੇ ਨਹੀਂ ਕੁਝ ਬਚਦਾ ਤੇ ਹੋਰ ਰੇਟ ਵਧਾਈ ਜਾ ਰਹੇ ਹਨ।
ਹਾਂ, ਜਿਹੜਾ ਥੋੜਾ ਬਹੁਤ ਗੁੰਜਾਇਸ਼ ਸੀ ਬਚਣ ਦੀ, ਉਹ ਵੀ ਗਈ।
ਹੂੰ
ਬਚਣਾ ਕੀ ਹੈ ਇਸ ਫਿਰ? ਆਖਿਰ ਗੱਡੀਆਂ ਛੱਡਣੀਆਂ ਪੈਣੀਆਂ। ਅਗਰ ਇਸ ਤਰ੍ਹਾਂ ਠੀਕ ਹੈ, ਰੋਡ ਬਣ ਕੇ ਸੁਵਿਧਾ ਹੋ ਰਹੀ ਹੈ, ਭਈ ਇਤਨਾ ਵਜ਼ਨ ਤਾਂ ਨਾ ਪਾਓ ਪਬਲਿਕ ਤੇ।
ਹੂੰ
ਗਵਰਨਮੈਂਟ ਹਰ ਚੀਜ਼ ਦਾ ਟੈਕਸ ਲੈ ਰਹੀ ਹੈ, ਤਾਂ ਹੁਣ ਕਿੰਨਾ ਟੈਕਸ ਲੈਗੀ?
ਤੁਹਾਡਾ ਟੋਲ ਕਿੰਨਾ ਲੱਗਦਾ ਜਦੋਂ ਤੁਸੀਂ ਇੱਥੋਂ ਲੰਘਦੇ ਹੋ ਤੇ?
ਸਾਡਾ ਟੋਲ ਲੱਗੇਗਾ ਹੁਣ ਚਾਰ ਸੌ ਰੁਪਏ ਲੱਗੇਗਾ, ਚਾਰ ਸੌ ਆਉਣ ਦਾ ਲੱਗੇਗਾ।
ਹੂੰ
ਇੱਕ ਟੋਲ ਦਾ ਹੀ ਰੇਟ ਹੈ, ਅੱਗੇ ਤਾਂ ਪਤਾ ਹੀ ਨਹੀਂ ਕਿੰਨਾ ਕੁ ਹੈਗਾ।
ਠੀਕ ਹੈ। ਟੋਲ ਦਾ ਰੇਟ ਪੰਜ ਪਰਸੈਂਟ ਹੁਣ ਹੋਰ ਵਧਣ ਲੱਗਿਆ, ਕੀ ਕਹਿਣਾ ਚਾਹੋਗੇ?
ਹੋਰ ਪਤਾ ਲੱਗਾ ਟਰਾਂਸਪੋਰਟ ਫੇਲ ਆ, ਪਹਿਲੇ ਨਹੀਂ ਸਾਡੇ ਕਿਰਾਏ ਭਾੜੇ ਭਾੜੇ ਪੂਰੇ ਹੋ ਰਹੇ। ਕੀ ਕਰੋਗੇ ਦੱਸੋ, ਕਿੱਥੋਂ ਪੂਰੇ ਹੁੰਦਾ? ਡੀਜ਼ਲ ਉਹ ਰੇਟ ਆ, ਕਿਰਾਏ ਭਾੜੇ ਵੱਧਦੇ ਨਹੀਂ, ਕੰਪੀਟੀਸ਼ਨ ਆ ਟਰਾਂਸਪੋਰਟਾਂ ਦਾ, ਕਿਆ ਕਰੀਏ ਕੀ ਦੱਸੋ? ਬਹੁਤ ਮਾੜਾ ਹਾਲ ਆ, ਪਹਿਲੇ ਨਹੀਂ ਪੈਸਾ ਬਚਦਾ ਸਾਨੂੰ ਤਾਂ, ਬਹੁਤ ਤੰਗ ਹੋਏ ਪਏ ਆ ਜੀ।
ਤੰਗ ਹੋਏ ਪਏ ਹੋ ਮਤਲਬ ਹੁਣ। ਪੰਜ ਪਰਸੈਂਟ ਹੋਰ ਵਧ ਰਿਹਾ ਇੱਕ ਅਪ੍ਰੈਲ ਤੋਂ, ਕੀ ਕਹਿਣਾ ਚਾਹੋਗੇ?
ਇਹਦਾ ਭਾਜੀ ਬਹੁਤ ਮਾੜਾ ਅਸਰ ਪਊਗਾ ਜਨਤਾ ਤੇ, ਕਿਉਂਕਿ ਜਨਤਾ ਤਾਂ ਪਹਿਲੇ ਬਹੁਤ ਦੁਖੀ ਹੈ। ਬਾਰ-ਬਾਰ ਜਿਹੜੇ ਟੋਲ ਪਲਾਜ਼ਾ, ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆ ਲਾਡੋਵਾਲ ਵਾਲਾ।
ਲੁਧਿਆਣੇ ਵਾਲਾ, ਹਾਂਜੀ।
ਹਾਂਜੀ ਹਾਂਜੀ, ਇਹ ਤੋਂ ਇਹ ਸਭ ਤੋਂ ਮਹਿੰਗਾ ਟੋਲ, ਕਿਉਂਕਿ ਜਨਤਾ ਤੇ ਤਾਂ ਪਹਿਲੇ ਬੋਝ ਬਹੁਤ ਪਿਆ ਆ। ਇਹ ਬਹੁਤ ਮਾੜਾ।
ਭਾਜੀ, ਟੋਲ ਦਾ ਰੇਟ ਪੰਜ ਪਰਸੈਂਟ ਹੋਰ ਵਧਾਤਾ, ਕੀ ਕਹਿਣਾ ਚਾਹੋਗੇ?
ਔਖਾ ਹੀ ਆ ਜੀ, ਕਹਿਣਾ ਕੀ ਆ, ਅੱਗੇ ਵੱਧ ਆ, ਸਾਨੂੰ ਜ਼ਿਆਦਾ ਔਖਾ ਆ।
ਹੂੰ ਪਹਿਲ ਹੂੰ ਪਹਿਲਾਂ ਕਿੰਨਾ ਟੋਲ ਲੱਗਦਾ ਹੁੰਦਾ ਸੀਗਾ ਜੀ?
I think ਚਾਰ ਸੌ ਦੇ ਲਾਗੇ ਹੈਗਾ।
ਹੂੰ ਤੇ ਸਮਝ ਲਓ ਹੁਣ ਪੰਜ ਪਰਸੈਂਟ ਜਿਹੜਾ ਹੋਰ ਵਧਾਤਾ, ਤਕਰੀਬਨ ਵੀਹ ਰੁਪਏ।
ਬਹੁਤ ਔਖਾ ਜੀ, ਸਾਡੇ ਲਈ ਜ਼ਿਆਦਾ ਔਖਾ ਹੈ।
ਹਾਂ, ਨਿੰਦਾ ਕਰਦੇ ਹੋ ਇਸ ਡਿਸੀਜਨ ਦੀ?
ਬਹੁਤ ਜ਼ਿਆਦਾ।
ਸਰ, ਟੋਲ ਦਾ ਰੇਟ ਜਿਹੜਾ ਪੰਜ ਪਰਸੈਂਟ ਹੋਰ ਵਧਣ ਲੱਗਿਆ ਇੱਕ ਅਪ੍ਰੈਲ ਤੋਂ, ਕੀ ਕਹਿਣਾ ਚਾਹੋਗੇ?
ਇਹ ਤਾਂ ਅੱਗੇ ਬਹੁਤ ਹੈ ਜੀ ਜ਼ਿਆਦਾ, ਤੇ ਇੱਦਾਂ ਜਿਹੜੇ ਰੋਜ਼ ਜਾਣਾ ਉਹਨਾਂ ਨੂੰ ਤਾਂ ਬਹੁਤ ਔਖਾ ਹੋ ਜਾਊਗਾ ਜੀ।
ਹੂੰ ਕਿਵੇਂ ਵੇਖਦੇ ਹੋ ਵੀ ਜਿੱਦਾਂ ਪਹਿਲਾਂ ਹੀ ਟੋਲ ਸਭ ਤੋਂ ਜ਼ਿਆਦਾ ਮਹਿੰਗਾ ਗਿਣਿਆ ਜਾਂਦਾ ਤੇ ਹੁਣ ਹੋਰ?
ਸਭ ਤੋਂ ਸਭ ਤੋਂ ਵੱਧ ਟੋਲ ਇਹ ਆ।
ਹੂੰ
ਹਾਂਜੀ, ਇਹਦੇ ਬਾਰੇ ਸੋਚਣਾ ਚਾਹੀਦਾ ਸਰਕਾਰ ਨੂੰ।
ਸ਼ਾਹ ਜੀ, ਟੋਲ ਦਾ ਰੇਟ ਜਿਹੜਾ ਕੀ ਹੈ ਪੰਜ ਪਰਸੈਂਟ ਹੋਰ ਸਰਕਾਰ ਨੇ ਵਧਾ ਦਿੱਤਾ, ਕੀ ਕਹਿਣਾ ਚਾਹੋਗੇ?
ਰੇਟ ਬਹੁਤ ਆ ਜੀ, ਲੱਕ ਤੋੜਿਆ ਪਿਆ ਜੀ ਕਿਤੇ ਡਰਾਈਵਰਾਂ ਦਾ, ਕੁਛ ਪੱਲੇ ਨਹੀਂ ਪੈਂਦਾ ਪਿਆ ਜੀ।
ਹਾਂ,
ਸਰਕਾਰਾਂ ਨੇ ਵੀ ਲੱਕ ਤੋੜਿਆ ਪਿਆ ਜੀ, ਟੈਕਸਾਂ 'ਚ ਕਿਤੇ ਹੁਣ ਟੈਕਸ ਵਧਾਤੇ ਜੀ, ਖਰਚੇ ਹੋਰ ਵਧਾਤੇ ਜੀ।
ਤੇ ਹੁਣ ਪੰਜ ਪਰਸੈਂਟ ਜਿਹੜਾ ਹੋਰ ਵਧਾਤਾ, ਸਮਝ ਲਓ ਸੌ ਰੁਪਏ ਪਿੱਛੇ ਪੰਜ ਰੁਪਏ ਹੋਰ ਵਧਾਤੇ ਇਹਨਾਂ ਨੇ।
ਇਹਦਾ ਧੱਕਾ ਹੀ ਹੈ ਜੀ ਸਰਕਾਰ ਦਾ, ਵਿੱਚੇ ਵਿੱਚ ਸਾਰੇ ਰਲੇ ਪਏ ਆ ਜੀ, ਰਲਵੀਂ ਭਗਤੀ ਹੈ ਜੀ।
ਹੂੰ
ਇਹ ਤਾਂ ਬੰਦ ਹੋਏ ਨੂੰ ਅੱਜ ਕਾਫੀ ਦੇਰ ਹੋ ਗਈ ਹੈ ਜੀ।
ਕਿੰਨਾ ਹੂੰ ਇਹਨੂੰ ਟੋਲ ਕਿੰਨਾ ਲੱਗਦਾ ਸੀ ਇੱਥੇ ਜਦੋਂ ਤੁਸੀਂ ਲੰਘਦੇ ਹੋ ਇੱਥੇ ਪਹਿਲਾਂ ਟੋਲ ਕਿੰਨਾ ਲੱਗਦਾ ਸੀਗਾ?
ਢਾਈ ਸੌ ਰੁਪਿਆ ਜੀ।
ਅੱਛਾ, ਇੱਕ ਸਾਈਡ ਦਾ।
ਹਾਂਜੀ, ਮੇਰਾ ਸੋਲਾਂ ਸੌ ਤੀਹ ਰੁਪਏ ਲੱਗਾ ਜੀ, ਮੈਂ ਰਾਤੀ ਗਿਆ ਜੇ।
ਤੇ ਹੁਣ ਕਿੰਨਾ ਲੱਗਦਾ? ਸੋਲਾਂ ਸੌ ਤੀਹ ਦਾ। ਹੂੰ ਤੇ ਸਮਝ ਲਓ ਹੁਣ ਪੰਜ ਪੰਜ ਪਰਸੈਂਟ ਉਹ ਚ ਹੋਰ ਵੱਧ ਗਿਆ, ਯਾਨੀ ਕਿ ਹੋਰ ਮਹਿੰਗਾ ਹੋ ਜਾਣਾ ਹੈ।
ਹਾਂਜੀ, ਇਹ ਧੱਕਾ ਜੀ ਪ- ਸਰਕਾਰ ਦਾ ਜੀ।
ਨਿੰਦਾ ਕਰਦੇ ਇਸ ਡਿਸੀਜਨ ਦੀ?
ਕੀ ਕਰ ਸਕਦੇ, ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਜੀ।
ਹੂੰ
ਇਹਦੇ ਤਕੜੇ ਦਾ ਵਾਹ ਪੈਂਦਾ ਜਿਹਦੇ।
ਮਤਲਬ ਮਾੜੇ ਬੰਦੇ ਨਾਲ ਸ਼ੁਰੂ ਧੱਕਾ ਹੁੰਦਾ ਹੈ।
ਹਾਂਜੀ।
ਭਾਜੀ, ਟੋਲ ਦਾ ਰੇਟ ਜਿਹੜਾ ਕਿ ਪੰਜ ਪਰਸੈਂਟ ਹੋਰ ਵਧਣ ਲੱਗਿਆ ਇੱਕ ਅਪ੍ਰੈਲ ਤੋਂ, ਕੀ ਕਹਿਣਾ ਚਾਹੋਗੇ ਜੀ?
ਰੋਡ ਤਾਂ ਪਹਿਲਾਂ ਹੀ ਬਹੁਤ ਸੀਗੇ ਟੋਲ ਤਾਂ ਦਾ ਸਭ ਤੋਂ ਮਹਿੰਗੇ ਤਾਂ ਪਹਿਲਾਂ ਹੀ ਆ ਇਹ।
ਹਾਂ, ਤੇ ਹੁਣ ਪੰਜ ਪਰਸੈਂਟ ਜਿਹੜਾ ਕਿ ਹੋਰ ਵਧਾਉਣ ਦੇ ਵਧਾਉਣ ਲੱਗੇ ਨੇ, ਤੇ ਕਿਵੇਂ ਦੇਖਦੇ ਹੋ, ਮਤਲਬ ਸਹੀ ਡਿਸੀਜਨ ਸਮਝਦੇ ਹੋ?
ਨਹੀਂ ਨਹੀਂ, ਗਲਤ ਹੈ ਵੀਰੇ।
ਜਿੱਥੇ
ਤਾਂ ਬੰਦ ਨਾਲੇ ਹਾਲਾਂਕਿ ਬੰਦ ਹੋਣਾ ਚਾਹੀਦਾ, ਇਹ ਤਾਂ ਕੋਈ ਕਾਗਜ਼ ਪੱਤਰ ਕੁਛ ਵੀ ਹੈ ਨਹੀਂ ਇਹਦੇ ਕੋਲ ਤਾਂ।
ਜਿਵੇਂ ਪੰਜਾਬ ਸਰਕਾਰ ਬਾਕੀ ਟੋਲ ਟੈਕਸ ਬੰਦ ਕਰ ਰਹੀ, ਪਰ ਇਹਦਾ ਰੇਟ ਜਿਹੜਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ।
ਹਾਂ, ਬਿਲਕੁਲ।
ਪਹਿਲਾਂ ਕਿੰਨਾ ਟੋਲ ਲੱਗਦਾ ਤੁਹਾਡਾ ਇੱਥੇ?
ਸਾਡਾ ਪਹਿਲਾਂ ਤਿੰਨ ਸੌ ਸੀ, ਹੁਣ ਛੇ ਸੌ, ਚੌਦਾਂ ਸੌ ਨੱਬੇ ਰੁਪਏ ਅਪ ਡਾਊਨ ਦੀ ਪਰਚੀ ਫਾਸਟੈਗ ਤੇ।
ਚੌਦਾਂ ਸੌ ਨੱਬੇ ਆ, ਤੇ ਸਮਝ ਲਓ ਉਹ ਚ ਪੰਜ ਪਰਸੈਂਟ ਹੁਣ ਹੋਰ ਵਧਾ ਦਿੱਤਾ।
ਫਾਸਟੈਗ ਦੀ। ਬਚਦਾ ਤਾਂ ਪਹਿਲਾਂ ਨਹੀਂ ਕੁਛ।
ਭਾਜੀ, ਰੇਟ ਪੰਜ ਪਰਸੈਂਟ ਜਿਹੜੇ ਟੋਲ ਤੇ ਹੋਰ ਵਧਾ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਮਾੜੀ ਗੱਲ ਆ, ਅੱਗੇ ਅਗਲੇ ਰੇਟ ਤਾਂ ਘੱਟ ਆ, ਅੱਗੇ ਰੇਟ ਤਾਂ ਧੂੰਆਂ ਕੱਢੀ ਜਾਂਦੇ ਆ।
ਹੂੰ ਪਹਿਲਾਂ ਕਿੰਨੇ ਰੇਟ ਲੱਗਦੇ ਉਰੇ
ਯਾਰ ਚੌਦਾਂ ਸੌ ਨੱਬੇ ਰੁਪਏ ਲੱਗਦੇ ਆ।
ਇੱਕ ਸਾਈਡ ਦੇ?
ਹਾਂਜੀ।
ਤੇ ਹੁਣ ਪੰਜ ਪਰਸੈਂਟ ਜਿਹੜਾ ਹੋਰ ਵਧਾ ਦਿੱਤਾ।
ਹੋਰ ਵਧਾਤਾ ਵੀ ਸਾਨੂੰ ਬ- ਬੰਦ ਕਰਨੀਆਂ ਪੈਣਗੀਆਂ, ਹੋਰ ਕੀ ਹੋਊਗਾ?
ਨਿੰਦਾ ਕਰਦੇ ਇਸ ਡਿਸੀਜਨ ਦੀ?
ਤੇ ਨਿੰਦਾ ਹੀ ਆ ਇਹਦੀ, ਇਹਦੀ ਏਦੂ ਵਧੀਆ ਨਿੰਦਾ ਹੋਰ ਕਿੱਦਾਂ ਹੋਣੀ ਆ ਜੀ?
ਕਿਤੇ ਸਰਕਾਰ ਜਿਹੜੀ ਕੀ ਆ ਉਦਾਂ ਡਰਾਮੇ ਕਰਦੀ ਕਿ ਅਸੀਂ ਟੋਲ ਟੈਕਸ ਬੰਦ ਕਰਦੇ, ਪਰ ਇਹਦਾ ਰੇਟ ਵਧਾਈ ਜਾਂਦੇ ਆ।
ਇਹ ਮਹਾਰਾਜ ਮਹਾਰਾਜ ਗਰੀਬਾਂ ਨੂੰ ਮਾਰਨਾ, ਜਿੱਦਾਂ ਮਰਜ਼ੀ ਮਾਰ ਦੇਣ। ਜਦੋਂ ਬੱਸਾਂ ਖੜੀਆਂ ਹੋ ਗਈਆਂ, ਅਸੀਂ ਵੀ ਰੋਟੀ ਖਾਣ ਤੋਂ ਬੰਦ ਹੀ ਹੋਣਾ।
ਬਹੁਤ ਪਰੇਸ਼ਾਨ ਆ ਅਸੀਂ ਤਾਂ ਇਹਨਾਂ ਤੋਂ। ਇੰਨਾ ਹੈਵੀ ਟੋਲ ਦੇ ਕੇ ਫਿਰ ਵੀ ਦੇਖ ਲਓ, ਸਾਨੂੰ ਬਾਰਾਂ ਮਿੰਟ ਹੋ ਗਏ ਪਿੱਛੋਂ ਇੱਥੇ ਤਾਈਂ, ਹਾਲੇ ਪਹੁੰਚੇ ਨਹੀਂ ਆ ਅਸੀਂ।
ਸਰ, ਤੁਹਾਨੂੰ ਇੱਕ ਮੈਂ ਨਵੀਂ ਅਪਡੇਟ ਦੇਣੀ ਚਾਹੂੰਗਾ ਕਿ ਪੰਜ ਪਰਸੈਂਟ ਰੇਟ ਜਿਹੜੇ ਹੋਰ ਵੱਧ ਰਹੇ ਨੇ ਇਸ ਟੋਲ ਟੈਕਸ।
ਅੱਛਾ, ਕਮਾਲ ਹੈ, ਦੇਖੋ ਕਿੰਨਾ ਅਨਰਥ ਹੋ ਰਿਹਾ ਹੈ।
ਕੀ ਕਹਿ ਰਹੇ ਤੁਸੀਂ, ਪੰਜਾਹ ਪਰਸੈਂਟ ਵਧਾ ਦੇਣਾ ਚਾਹੀਦਾ ਜਿਸ ਤਰੀਕੇ ਨਾਲ ਰੇਟ ਵੱਧ ਰਹੇ ਨੇ?
ਹੈਂ? ਲਵਾ ਦਿਓ, ਲਵਾ ਦਿਓ ਰੇਟ ਵੱਧ। ਨਹੀਂ, ਇਹ ਰੇਟ ਇਹਦੇ ਵੀ ਸਾਨੂੰ ਰਿਜ਼ੈਂਟਮੈਂਟ ਦਿਖਾਣੀ ਪੈਣੀ ਹੈ। ਧਰਨੇ ਪ੍ਰਦਰਸ਼ਨ ਕਰਾਂਗੇ ਅਸੀਂ ਇੱਥੇ, ਧਰਨੇ ਵੀ ਦੇਵਾਂਗੇ ਇਹਨਾਂ ਦੇ ਖਿਲਾਫ।
ਹੂੰ
ਲੁੱਟ ਮਚਾਈ ਹੋਈ ਹੈ ਇਹਨਾਂ ਨੇ।
ਅੰਕਲ, ਜਿਹੜੇ ਰੇਟ ਹੈ ਹੁਣ ਟੋਲ ਟੈਕਸ ਦੇ ਪੰਜ ਪਰਸੈਂਟ ਹੋਰ ਵਧਾ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਗਲ ਘੋਟੂਗਾ, ਗਲ ਘੁੱਟਦੇ ਆ।
ਹੂੰ
ਪਹਿਲੇ ਮੈਂ- ਗੱਡੀਆਂ ਵਾਲੇ ਤਾਂ ਪਹਿਲੇ ਮਰੇ ਹੋਏ ਨੇ, ਰਹਿੰਦੇ ਖੁੰਦੇ ਹੋਰ ਮਾਰ ਦੇਣਗੇ ਇਹ ਬਸ।
ਹੂੰ ਪਹਿਲਾਂ ਕਿੰਨੇ ਪੈਸੇ ਲੈਂਦੇ ਸੀ ਇੱਥੇ ਤੁਹਾਡੇ ਤੋਂ?
ਪ- ਪਹਿਲਾਂ ਸੱਠ ਰੁਪਏ ਤੋਂ ਸ਼ੁਰੂ ਹੋਇਆ ਇਹ ਕੰਮ।
ਅੱਛਾ ਜੀ, ਤੇ ਹੁਣ
ਆ ਹੁਣ ਦੇਖ ਲਓ, ਸਾਢੇ ਤਿੰਨ ਸੌ, ਪੌਣੇ ਚਾਰ ਸੌ ਦੇ ਗੇੜ ਹੋਇਆ।
ਪੌਣੇ ਚਾਰ ਸੌ, ਤੇ ਹੁਣ ਪੰਜ ਪਰਸੈਂਟ ਜਿਹੜਾ ਹੋਰ ਰੇਟ ਵਧਾ ਦਿੱਤਾ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਦੇਖਣਾ ਕੀ ਆ, ਫਸੇ ਮਾਰ ਖਾਈ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਰ ਸਕਦੇ।
ਹੂੰ ਨਿੰਦਾ ਕਰਦੇ ਹੋ ਇਸ ਡਿਸੀਜਨ ਦੀ?
ਇਸ ਚੀਜ਼ ਦੀ ਨਿੰਦਾ ਹੀ ਕਰਦੇ ਆ।
ਹੂੰ
ਆਈ ਹੀ ਕੀ ਸਰਕਾਰ ਕਰਕੇ ਕਰਦੀ ਕੀ ਆ?
ਠੀਕ ਹੈ ਜੀ।
ਸਭ ਚੋਰਾਂ ਦੀ ਸਰਕਾਰ ਆ, ਸਰਕਾਰ ਕੋਈ ਨਹੀਂ ਵਧੀਆ।
ਹੂੰ।